ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਲੈ ਕੇ ਆਏ ਹਾਂ ਆਪਾਂ ਹਰੀ ਸਿੰਘ ਨਲੂਏ, ਅਣਖੀਲਾ ਸੂਰਮਾ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਜਮਰੌਦ ਦੇ ਮੁਕਾਮ 'ਤੇ ਲੜੀ ਗਈ ਜੰਗ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਪਿਆਰੇ ਵਿਸ਼ਵ ਪ੍ਰਸਿੱਧ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੂਝ ਕੇ ਸ਼ਹੀਦ ਹੋਏ। ਗੁਰਦੀਪ ਸਿੰਘ ਜਗਬੀਰ। ਸੰਨ ਅਠਾਰਾਂ ਸੌ ਸੈਂਤੀ ਸਾਲ ਦੇ ਦੌਰਾਨ ਜਮਰੌਦ ਦੇ ਮੁਕਾਮ ਇਹ ਜੰਗ ਮੈਦਾਨ ਵਿੱਚ ਸਿੱਖਾਂ ਅਤੇ ਅਫਗਾਨਾਂ ਵਿਚਾਲੇ ਲੜੀ ਗਈ ਇੱਕ ਜੰਗ, ਜਿਸ ਦਾ ਇਤਿਹਾਸ ਪੱਖੋਂ ਇੱਕ ਮਹੱਤਵਪੂਰਨ ਸਥਾਨ ਹੈ। ਇਸ ਜੰਗ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਪਿਆਰੇ ਵਿਸ਼ਵ ਪ੍ਰਸਿੱਧ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੂਝ ਕੇ ਸ਼ਹੀਦ ਹੋਏ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਜਮਰੌਦ ਦੇ ਮੁਕਾਮ 'ਤੇ ਲੜੀ ਗਈ ਇਸ ਜੰਗ ਵਿੱਚ ਸਿੱਖ ਖੈਬਰ ਦਰਾ ਨੂੰ ਲੈ ਕੇ ਲੰਘ ਕੇ ਜਲਾਲਾਬਾਦ ਤੋਂ ਜਲਾਲਾਬਾਦ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ, ਪਰ ਅਫਗਾਨੀਆਂ ਨੇ ਉਹਨਾਂ ਨੂੰ ਜਮਰੌਦ ਦੇ ਸਥਾਨ 'ਤੇ ਹੀ ਰੋਕ ਲਿਆ ਅਤੇ ਭਾਰੀ ਜੰਗ ਹੋਈ। ਸਰਦਾਰ ਹਰੀ ਸਿੰਘ ਨਲੂਆ ਹੁਣਾਂ ਦੀ ਜੰਗੀ ਸੂਰਬੀਰਤਾ ਸਦਕਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਸਰਹੱਦਾਂ ਜਮਰੌਦ ਤੱਕ ਜਾ ਪੁੱਜ ਗਈਆਂ ਸੀਗੀਆਂ। ਸਾਲ ਅਠਾਰਾਂ ਸੌ ਛੱਤੀ ਦੇ ਦੌਰਾਨ ਸਰਦਾਰ ਹਰੀ ਸਿੰਘ ਨਲੂਆ ਹੁਣਾਂ ਨੇ ਸੂਬਾ ਪਿਸ਼ਾਵਰ ਦੀ ਵਾਗਡੋਰ ਸੰਭਾਲਦੇ ਹੀ ਜਮਰੌਦ ਦਾ ਕਿਲ੍ਹਾ ਫਤਿਹ ਕਰਕੇ ਸੁਪਰ ਕੇਸਰੀ ਪਰਚਮ ਲਹਿਰਾ ਦਿੱਤਾ ਅਤੇ ਪਿਸ਼ਾਵਰ ਤੋਂ ਜਮਰੌਦ ਦੇ ਕਿਲ੍ਹੇ ਵੱਲ ਨੂੰ ਜਾਣ ਵਾਲੀ ਜਰਨੈਲੀ ਸੜਕ ਦੀ ਰਾਖੀ ਲਈ ਪਿਸ਼ਾਵਰ ਅਤੇ ਜਮਰੌਦ ਦੇ ਵਿਚਾਲੇ ਇੱਕ ਹੋਰ ਛੋਟਾ ਕਿਲ੍ਹਾ ਉਸਾਰ ਦਿੱਤਾ, ਜੋ ਬਾਅਦ ਵਿੱਚ ਬੁਰਜ ਹਰੀ ਸਿੰਘ ਦੇ ਨਾਂ ਨਾਲ ਜਾਣਿਆ ਗਿਆ। ਇਸ ਤੋਂ ਇਲਾਵਾ ਸਰਦਾਰ ਹਰੀ ਸਿੰਘ ਨਲੂਏ ਨੇ ਕਿਲ੍ਹਾ ਬਾੜਾ, ਕਿਲ੍ਹਾ ਮਿਚਨੀ ਜੋ ਕਾਬਲ ਦੇ ਕੰਢੇ 'ਤੇ ਸੀ, ਕਿਲ੍ਹਾ ਸ਼ੰਕਰਗੜ੍ਹ, ਕੱਚੀ ਗੜ੍ਹੀ ਆਦਿ ਕਿਲ੍ਹੇ ਬਣਾਏ। ਉਪਰੰਤ ਆਪ ਪਿਸ਼ਾਵਰ ਵਾਪਸ ਪਰਤ ਆਏ। ਇੰਜ ਕਿਲ੍ਹਿਆਂ ਦੀ ਉਸਾਰੀ ਅਤੇ ਫੌਜੀ ਤਿਆਰੀਆਂ ਨੂੰ ਵੇਖ ਕੇ ਅਫਗਾਨ ਹਾਕਮਾਂ ਨੂੰ ਇਹ ਡਰ ਸਤਾਉਣ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਲਾਲਾਬਾਦ ਅਤੇ ਕਾਬਲ ਨੂੰ ਵੀ ਸਿੱਖ ਰਾਜ ਦੇ ਨਾਲ ਰਲਾਉਣ ਦੀ ਤਿਆਰੀ ਹੋ ਰਹੀ ਹੈ। ਅਫਗਾਨ ਸਰਦਾਰ ਅਮੀਰ ਦੋਸਤ ਮੁਹੰਮਦ ਖਾਨ ਪਹਿਲਾਂ ਵੀ ਤਿੰਨ ਵਾਰ ਸਰਦਾਰ ਹਰੀ ਸਿੰਘ ਹੁਣਾਂ ਦੇ ਹੱਥੋਂ ਰਣਭੂਮੀ ਵਿੱਚ ਹਾਰ ਦਾ ਸਾਹਮਣਾ ਕਰ ਚੁੱਕਾ ਸੀ। ਇਸ ਤਿਆਰੀ ਦੀ ਸੋਚ ਨੂੰ ਲੈ ਕੇ ਅਤੇ ਸਿੱਖ ਫੌਜਾਂ ਦੇ ਮੁਕਾਬਲੇ ਦੇ ਲਈ ਅਮੀਰ ਦੋਸਤ ਮੁਹੰਮਦ ਖਾਨ ਨੇ ਵੀ ਇੱਕ ਬਹੁਤ ਵੱਡੀ ਜੰਗ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸ ਨੇ ਗਾਜ਼ੀਆ ਦੇ ਇੱਕ ਭਾਰੀ ਇਕੱਠ ਵਿੱਚ ਇਸਲਾਮ ਦੇ ਨਾਂ 'ਤੇ ਜ਼ਿੰਦਗੀਆਂ ਵੀ ਕੁਰਬਾਨ ਕਰਨ ਦੇ ਲਈ ਇੱਕ ਧੂੰਆਂਧਾਰ ਭਾਸ਼ਣ ਦਿੱਤਾ। ਇਸ ਵਿੱਚ ਉਸਨੇ ਇਸਲਾਮ ਦੇ ਨਾਂ 'ਤੇ ਆਪਣੇ ਪੰਜਾਂ ਪੁੱਤਰਾਂ ਮੁਹੰਮਦ ਅਫਜ਼ਲ ਖਾਨ, ਮੁਹੰਮਦ ਅਕਬਰ ਖਾਨ, ਗੁਲਾਮ ਹੈਦਰ ਖਾਨ, ਮੁਹੰਮਦ ਆਜ਼ਮ ਖਾਨ ਅਤੇ ਮੁਹੰਮਦ ਅਕਰਮ ਖਾਨ ਨੂੰ ਵੀ ਕੁਰਬਾਨ ਕਰ ਦੇਣ ਦੀ ਗੱਲ ਕਹਿ ਕੇ ਅਫਗਾਨਾਂ ਨੂੰ ਜਜ਼ਬਾਤੀ ਕਰ ਦਿੱਤਾ। ਧਰਮ ਦੇ ਨਾਂ 'ਤੇ ਕਿਸੇ ਨੂੰ ਵੀ ਜਜ਼ਬਾਤੀ ਕਰਨਾ ਖਾਸਾ ਆਸਾਨ ਹੁੰਦਾ ਗਾ।
ਸੋ ਇਸ ਜਜ਼ਬਾਤੀ ਭਾਸ਼ਣ ਤੋਂ ਪ੍ਰਭਾਵਿਤ ਅਫ਼ਗਾਨੀ ਮਾਵਾਂ ਨੇ ਪ੍ਰੇਰਿਤ ਹੋ ਕੇ ਆਪਣੇ ਨੌਜਵਾਨ ਪੁੱਤਰਾਂ ਨੂੰ ਦੋਸਤ ਮੁਹੰਮਦ ਖਾਨ ਦੇ ਸਾਹਮਣੇ ਪੇਸ਼ ਕਰ ਦਿੱਤਾ। ਇਸ ਨੂੰ ਜਦੋਂ ਜਿਹਾਦ ਦਾ ਨਾਂ ਦਿੱਤਾ ਗਿਆ ਤਾਂ ਅਮੀਰ ਖਾਨਦਾਨਾਂ ਵਿੱਚੋਂ ਨਵਾਬ ਸ਼ਹਿਜ਼ਾਦੇ ਦੀ ਵੱਡੀ ਗਿਣਤੀ ਵਿੱਚ ਸਾਹਮਣੇ ਆਏ। ਖਾਨਦਾਨਾਂ ਵਿੱਚੋਂ ਨਵਾਬ ਸ਼ਹਿਜ਼ਾਦੇ ਵੀ ਵੱਡੀ ਗਿਣਤੀ ਵਿੱਚ ਸਾਹਮਣੇ ਆਏ। ਇਹਨਾਂ ਦੇ ਨਾਲ ਹੀ ਆਲਮ ਖਾਨ ਬਿਜੌਰੀ ਕੁੰਨੜ ਪੁਸ਼ਤ ਤੋਂ ਸੈਯਦ ਬਾਬਾ ਅਤੇ ਹਜ਼ਾਰਾਂ ਪੈਰੋਕਾਰਾਂ ਦੇ ਨਾਲ ਅਤੇ ਸਿਆਦਤ ਖਾਨ ਸਣੇ ਆਪਣੇ ਭਾਰੀ ਲਸ਼ਕਰਾਂ ਦੇ ਕਾਬਲ ਪੁੱਜੇ ਪੁੱਜ ਗਏ। ਹੁਣ ਜਦੋਂ ਅਫ਼ਗਾਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਿੱਖਾਂ ਦੀ ਕਮਾਨ ਜਰਨੈਲ ਹਰੀ ਸਿੰਘ ਨਲੂਆ ਕਰ ਰਿਹਾ ਹੈ, ਤਾਂ ਉਹਨਾਂ ਦੇ ਹੌਸਲੇ ਸਰਦਾਰ ਸਰਦਾਰ ਨਲਵਾ ਦੇ ਨਾਂ ਸੁਣ ਕੇ ਹੀ ਪਸਤ ਹੋ ਗਏ, ਕਿਉਂਕਿ ਅਜੇ ਤੱਕ ਉਹ ਇਸ ਗੱਲ ਤੋਂ ਅਵੇਸਲੇ ਸਨ ਕਿ ਇਸ ਹਮਲੇ ਦੀ ਕਮਾਨ ਸਰਦਾਰ ਹਰੀ ਨਲਵੇ ਦੇ ਹੱਥ ਹੈ। ਇਸ ਤੋਂ ਪਹਿਲਾਂ ਉਹ ਇਸ ਹਮਲੇ ਨੂੰ ਪੂਰੇ ਜੋਸ਼ ਨਾਲ ਰੋਕਦੇ ਰਹੇ, ਪਰ ਹੁਣ ਅਫ਼ਗਾਨਾਂ ਨੂੰ ਭਾਜੜਾਂ ਪੈ ਗਈਆਂ। ਇੰਜ ਅਫ਼ਗਾਨਾਂ ਪਾਸੋਂ ਸਰਦਾਰ ਹਰੀ ਸਿੰਘ ਨਲੂਏ ਨੇ ਇਸ ਜੰਗ ਵਿੱਚ ਚੌਦਾਂ ਤੋਪਾਂ ਵੀ ਖੋਹ ਲਈਆਂ। ਜਦੋਂ ਸਾਰੇ ਅਫ਼ਗਾਨ ਨੱਸ ਗਏ ਤਾਂ ਖਾਲਸਾਈ ਰਵਾਇਤ ਦੇ ਮੁਤਾਬਕ ਸਰਦਾਰ ਹਰੀ ਸਿੰਘ ਨਲੂਆ ਨੇ ਉਹਨਾਂ ਦਾ ਪਿੱਛਾ ਨਹੀਂ ਕੀਤਾ। ਹੁਣ ਖਾਲਸਾ ਫੌਜ ਨੂੰ ਕਿਲ੍ਹਾ ਜਮਰੌਦ ਦੇ ਕੈਂਪ ਵਿੱਚ ਲਿਜਾ ਕੇ ਦਮ ਦਿਵਾਉਣ, ਭਾਵ ਕਿ ਆਰਾਮ ਕਰਾਉਣ ਦੇ ਤਹਿਤ ਸਰਦਾਰ ਨਲਵੇ ਨੇ ਫੌਜਾਂ ਨੂੰ ਕਿਲ੍ਹੇ ਵੱਲ ਕੂਚ ਕਰਨ ਦੇ ਲਈ ਕਿਹਾ। ਸਰਦਾਰ ਹਰੀ ਸਿੰਘ ਨਲੂਏ ਦਾ ਇੱਕ ਸਾਥੀ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਜਿੱਤ ਦੀ ਖੁਸ਼ੀ ਦੇ ਜੋਸ਼ ਵਿੱਚ ਅਫ਼ਗਾਨਾਂ ਦੇ ਦਰਰੇ ਦੀ ਗੁਫਾ ਦੇ ਅੰਦਰ ਚਲਾ ਗਿਆ। ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਸਰਦਾਰ ਨਿਧਾਨ ਸਿੰਘ ਪੰਜ ਹੱਥਾਂ ਨੂੰ ਦਰਰੇ ਦੀ ਗੁਫਾ ਦੇ ਅੰਦਰ ਜਾਂਦੇ ਦੇਖਿਆ ਤਾਂ ਉਸ ਨੂੰ ਬੁਲਾਉਣ ਲਈ ਉਹ ਤੇਜ਼ੀ ਨਾਲ ਗੁਫਾ ਵੱਲ ਵਧੇ, ਕਿਉਂ ਜੋ ਉਹਨਾਂ ਨੂੰ ਪਤਾ ਸੀ ਕਿ ਅੰਦਰ ਅਫ਼ਗਾਨ ਲੜਾਕੇ ਛੁਪੇ ਹੋਏ ਹਨ। ਸਰਦਾਰ ਹਰੀ ਸਿੰਘ ਨਲਵੇ ਦਾ ਅੰਗ ਰੱਖਿਅਕ ਸਰਦਾਰ ਅਜੈਬ ਵੀ ਉਹਨਾਂ ਦੇ ਅਜੈਬ ਸਿੰਘ ਵੀ ਉਹਨਾਂ ਦੇ ਨਾਲ ਹੀ ਗੁਫਾ ਵੱਲ ਵਧਿਆ ਤਾਂ ਉਸ ਉਸ ਵਕਤ ਗੁਫਾ ਵਿੱਚ ਘਾਤ ਲਾ ਕੇ ਛੁਪੇ ਬੈਠੇ ਇੱਕ ਅਫ਼ਗਾਨ ਫੌਜੀ ਨੇ ਸਰਦਾਰ ਅਜੈਬ ਸਿੰਘ ਨੂੰ ਗੋਲੀ ਮਾਰ ਦਿੱਤੀ।
ਅੰਦਰ ਚਲਾ ਗਿਆ।
ਉਹ ਉੱਥੇ ਹੀ ਸ਼ਹੀਦ ਹੋ ਗਿਆ। ਇਸੇ ਵਕਤ ਘੋੜੇ 'ਤੇ ਸਵਾਰ ਸਰਦਾਰ ਹਰੀ ਸਿੰਘ ਨੇ ਘੋੜੇ ਤੋਂ ਉਤਰ ਕੇ ਆਪਣਾ ਘੋੜਾ ਅੱਗੇ ਵਧਾ ਦਿੱਤਾ ਤਾਂ ਗੁਫਾ ਵਿੱਚੋਂ ਹੋਰ ਗੋਲੀਆਂ ਦੀ ਵਾਛੜ ਆਈ, ਜਿਸ ਵਿੱਚੋਂ ਦੋ ਗੋਲੀਆਂ ਨਲਵੇ ਹੁਣਾਂ ਦੀ ਵੱਖੀ ਵਿੱਚ ਲੱਗੀਆਂ। ਇੰਨੇ ਨੂੰ ਬਾਕੀ ਦੇ ਸਿੰਘ ਘੋੜਸਵਾਰ ਵੀ ਉੱਥੇ ਪੁੱਜ ਗਏ ਤੇ ਅਫ਼ਗਾਨਾਂ ਨੂੰ ਚੁਣ-ਚੁਣ ਮਾਰਿਆ, ਪਰ ਜਿਹੜਾ ਭਾਣਾ ਵਰਤਣਾ ਸੀ ਵਰਤ ਚੁੱਕਾ ਸੀ, ਭਾਵ ਸਰਦਾਰ ਹਰੀ ਸਿੰਘ ਨਲੂਆ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਸਨ। ਸਰਦਾਰ ਹਰੀ ਸਿੰਘ ਨਲੂਏ ਨੇ ਇੰਨੀ ਬੁਰੀ ਤਰ੍ਹਾਂ ਜ਼ਖਮ ਹੋਣ ਦੇ ਬਾਵਜੂਦ ਵੀ ਪੂਰੇ ਹੌਸਲੇ ਅਤੇ ਚੜ੍ਹਦੀ ਕਲਾ ਦੇ ਨਾਲ ਘੋੜੇ ਉੱਪਰ ਸਵਾਰ ਹੋਏ ਅਤੇ ਵਾਗਾਂ ਕਿਲ੍ਹੇ ਜਮਰੌਦ ਵੱਲ ਮੋੜ ਲਈਆਂ ਅਤੇ ਸਿੱਧੇ ਕਿਲ੍ਹੇ ਵਿੱਚ ਜਾ ਪੁੱਜੇ। ਸਰਦਾਰ ਮਹਾਂ ਸਿੰਘ ਨੇ ਫੱਟੜ ਸਰਦਾਰ ਨਲਵੇ ਨੂੰ ਘੋੜੇ ਤੋਂ ਪੂਰੀ ਹਿਫਾਜ਼ਤ ਦੇ ਨਾਲ ਉਤਾਰਿਆ ਅਤੇ ਕਿਲ੍ਹੇ ਦੇ ਅੰਦਰ ਲੈ ਗਏ। ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਹਾਲਤ ਨਾਜ਼ੁਕ ਵੇਖ ਕੇ ਆਪਣਾ ਅੰਤਿਮ ਸਮਾਂ ਨੇੜੇ ਜਾਣ ਕੇ ਸਾਰੇ ਸਰਦਾਰਾਂ ਨੂੰ ਕੋਲ ਬੁਲਾ ਲਿਆ ਤੇ ਇਹਨਾਂ ਪਰਬਤਾਂ ਵਿੱਚ ਗੱਡੇ ਖਾਲਸਾਈ ਪਰਚਮ ਦੀ ਇੱਜ਼ਤ ਆਬਰੂ ਕਾਇਮ ਰੱਖਣ ਲਈ ਉਹਨਾਂ ਪਾਸੋਂ ਇਹ ਪ੍ਰਣ ਲਿਆ ਕਿ ਉਹ ਅਖੀਰਲੇ ਸਵਾਸਾਂ ਤੱਕ ਖਾਲਸਾਈ ਪਰੰਪਰਾਵਾਂ ਤੇ ਪਹਿਰਾ ਦਿੰਦਿਆਂ ਆਖਰੀ ਸਵਾਸਾਂ ਤੱਕ ਡਟੇ ਰਹਿਣਗੇ। ਇਸ ਦੇ ਨਾਲ ਇਹ ਕਿਹਾ ਕਿ ਮੇਰੀ ਮੌਤ ਦੀ ਖਬਰ ਅਜੇ ਨਸ਼ਰ ਨਹੀਂ ਕਰਨੀ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਦੀ ਜਦੋਂ ਰਾਤ ਪੈ ਚੁੱਕੀ ਸੀ ਤਾਂ ਸਰਦਾਰ ਹਰੀ ਸਿੰਘ ਨੇ ਜੈਕਾਰਿਆਂ ਦੀ ਗੂੰਜ ਦੇ ਨਾਲ ਸਿੱਖ ਸਰਦਾਰਾਂ ਪਾਸੋਂ ਬਚਨ ਨਿਭਾਉਣ ਦਾ ਪ੍ਰਣ ਲੈਂਦੇ ਹੀ ਆਪਣੇ ਪ੍ਰਾਣ ਤਿਆਗ ਕੇ ਸ਼ਹੀਦੀ ਜਾਮ ਪੀ ਲਿਆ। ਰਾਤ ਪੈ ਚੁੱਕੀ ਸੀ ਅਤੇ ਰਾਤ ਦੀਆਂ ਮਸ਼ਾਲਾਂ ਜਗਣੀਆਂ ਸ਼ੁਰੂ ਹੋ ਗਈਆਂ ਸਨ, ਪਰ ਮਸ਼ਾਲਾਂ ਦੇ ਜਗਦੇ ਹੀ ਸਿੱਖ ਰਾਜ ਨੂੰ ਰੋਸ਼ਨ ਕਰਨ ਵਾਲੀ ਮਸ਼ਾਲ ਬੁਝ ਚੁੱਕੀ ਸੀ। ਸਰਦਾਰ ਮਹਾਂ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਏ ਦੀ ਆਖਰੀ ਇੱਛਾ ਦੇ ਮੁਤਾਬਕ ਉਹਨਾਂ ਦੀ ਸ਼ਹੀਦੀ ਦੇ ਭੇਦ ਨੂੰ ਗੁਪਤ ਰੱਖਣ ਲਈ ਰਾਤੋਂ ਰਾਤ ਕਿਲ੍ਹੇ ਦੀ ਚੜ੍ਹਦੀ ਨੁੱਕਰ ਵੱਲ ਬਹੁਤ ਹੀ ਸਾਦੇ ਢੰਗ ਨਾਲ ਕਨਾਤਾਂ ਦੇ ਅੰਦਰ ਸੋਹਿਲੇ ਸਾਹਿਬ ਦਾ ਪਾਠ ਕਰਕੇ ਸ਼ਹੀਦ ਹਰੀ ਸਿੰਘ ਨਲੂਏ ਦਾ ਅੰਤਿਮ ਸੰਸਕਾਰ ਕਰ ਦਿੱਤਾ। ਇਸ ਮਹਾਨ ਜਰਨੈਲ ਹਰੀ ਸਿੰਘ ਨਲੂਏ ਦਾ ਜਨਮ ਸੰਨ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁਜਰਾਂਵਾਲੇ ਵਿਖੇ ਸਰਦਾਰ ਗੁਰਦਿਆਲ ਸਿੰਘ ਉੱਪਲ ਦੇ ਗ੍ਰਹਿ ਵਿਖੇ ਹੋਇਆ। ਆਪ ਅਜੇ ਸੱਤ ਵਰ੍ਹੇ ਦੇ ਸਨ ਕਿ ਆਪ ਦਾ ਪਿਤਾ ਸਰਦਾਰ ਗੁਰਦਿਆਲ ਸਿੰਘ ਉੱਪਲ ਦਾ ਸਾਇਆ ਸਿਰ ਤੋਂ ਉੱਠ ਗਿਆ। ਇਸ ਕਰਕੇ ਆਪ ਦੇ ਬਚਪਨ ਦੇ ਦਿਨ ਆਪ ਦੇ ਮਾਮੇ ਦੇ ਘਰ ਗੁਜ਼ਰੇ। ਆਪ ਦੀ ਵਿੱਦਿਆ ਜਾਂ ਫੌਜੀ ਸਿੱਖਿਆ ਦਾ ਭਾਵੇਂ ਕੋਈ ਖਾਸ ਯੋਗ ਪ੍ਰਬੰਧ ਨਹੀਂ ਸੀ ਹੋ ਸਕਿਆ, ਪਰ ਫਿਰ ਵੀ ਗੁਰੂ ਕਿਰਪਾ ਸਦਕਾ ਪੰਦਰਾਂ ਸਾਲ ਦੀ ਉਮਰ ਵਿੱਚ ਆਪ ਨੇ ਆਪਣੇ ਬਲਬੂਤੇ ਆਪਣੇ ਆਪ ਹੀ, ਭਾਵ ਆਪਣੇ ਹੀ ਯਤਨਾਂ ਦੇ ਨਾਲ ਜੰਗੀ ਕਰਤੱਬਾਂ ਵਿੱਚ ਮਹਾਰਤ ਹਾਸਲ ਕਰ ਲਈ ਸੀ। ਸਤਿਗੁਰ ਨੇ ਬੁੱਧੀ ਇਤਨੀ ਤੀਖਣ ਦਿੱਤੀ ਸੀ ਕਿ ਜੋ ਵੀ ਇੱਕ ਵਾਰ ਆਪ ਦੇਖ ਸੁਣ ਲੈਂਦੇ, ਉਹ ਦਿਮਾਗ ਵਿੱਚ ਵਸ ਜਾਂਦਾ। ਆਪ ਜੀ ਦੀ ਵਿੱਦਿਆ ਦਾ ਭਾਵੇਂ ਕੋਈ ਖਾਸ ਪ੍ਰਬੰਧ ਨਹੀਂ ਸੀ, ਫਿਰ ਵੀ ਆਪ ਜੀ ਨੇ ਫਾਰਸੀ ਅਤੇ ਗੁਰਮੁਖੀ ਦੀ ਲਿਖਤ ਪੜ੍ਹਤ ਵਿੱਚ ਕਾਫੀ ਪ੍ਰਵੀਨਤਾ ਹਾਸਲ ਕਰ ਲਈ ਸੀ। ਮੌਲਾਨਾ ਅਹਿਮਦਦੀਨ ਨੇ ਆਪਣੀ ਪੁਸਤਕ ਮੁਕੰਮਲ ਤਾਰੀਖ ਕਸ਼ਮੀਰ ਵਿੱਚ ਜ਼ਿਕਰ ਕੀਤਾ ਹੈ ਕਿ ਹਰੀ ਸਿੰਘ ਦੇ ਨਾਂ ਨਾਲ ਨਲਵਾ ਕਿਵੇਂ ਲੱਗਾ। ਉਹ ਲਿਖਦਾ ਹੈ ਕਿ ਜ਼ਮਾਨਾ ਕਦੀਮ, ਭਾਵ ਪੁਰਾਣੇ ਜ਼ਮਾਨੇ, ਰਾਜਾ ਨਲ ਨਾਂ ਦਾ ਇੱਕ ਬਹਾਦਰ ਅਤੇ ਸੁਜਾਤ ਰਾਜਾ ਹੋਇਆ ਹੈ। ਇਸ ਨਲ ਨਾਂ ਦੇ ਰਾਜੇ ਨੇ ਆਪਣੇ ਜ਼ਮਾਨੇ ਵਿੱਚ ਸ਼ਿਕਾਰ ਦੇ ਦੌਰਾਨ ਬੜੇ ਸ਼ੇਰ ਮਾਰੇ ਸਨ। ਲੋਕਾਂ ਨੇ ਹਰੀ ਸਿੰਘ ਨੂੰ ਨਲ ਵਰਗਾ ਇਸ ਕਰਕੇ ਕਿਹਾ ਕਿਉਂਕਿ ਹਰੀ ਸਿੰਘ ਨੇ ਵੀ ਨਲ ਵਾਂਗ ਬੜੇ ਸ਼ੇਰ ਮਾਰੇ ਸਨ। ਸੋ ਨਲ ਵਰਗਾ ਤੋਂ ਛੋਟਾ ਸ਼ਬਦ ਨਲਵਾ ਹੋ ਗਿਆ। ਉਹ ਅੱਗੇ ਲਿਖਦਾ ਹੈ ਕਿ ਕਿਉਂ ਹਰੀ ਸਿੰਘ ਨੇ ਵੀ ਬੜੇ ਸ਼ੇਰ ਮਾਰੇ ਸਨ, ਇਸ ਲਈ ਉਸਦਾ ਨਾਮ ਨਲਵਾ ਮਸ਼ਹੂਰ ਹੋਇਆ। ਇਸੇ ਤਰ੍ਹਾਂ ਮਿਸਟਰ ਐਨ ਕੇ ਸਿਨਹਾ ਨੇ ਵੀ ਲਿਖਿਆ ਹੈ ਕਿ ਸਰਦਾਰ ਹਰੀ ਸਿੰਘ ਦੇ ਨਾਮ ਨਾਲ ਨਲਵਾ ਇਸ ਕਰਕੇ ਜੁੜਿਆ ਕਿਉਂਕਿ ਉਸਨੇ ਸ਼ੇਰ ਦੇ ਜਬਾੜਿਆਂ ਨੂੰ ਹੱਥਾਂ ਨਾਲ ਪਾੜ ਕੇ ਮਾਰ ਸੁੱਟਿਆ ਸੀ। ਭੁੱਲਾਂ ਦੀ ਖਿਮਾ। ਕਿਤਾਬ ਤਿੰਨ ਸੌ ਪੈਂਹਠ ਦਿਨ ਸਿੱਖ ਇਤਿਹਾਸ ਦੇ ਵਿੱਚੋਂ ਲਿਖਿਆ ਹੈ। ਸਤਿ ਸ੍ਰੀ ਅਕਾਲ ਜੀ।